ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡੇ ਨਾਲ ਅ, ਤੁਹਾਡਾ ਆਪਣੇ ਚੈਨਲ Sadi Dharti Sade Lok। ਅੱਜ ਕੁਲਜਿੰਦਰ ਸਿੱਧੂ ਜੀ ਪਹੁੰਚੇ ਆ, ਭਾਰਤੀ ਐਕਟਰ, ਜਿਨ੍ਹਾਂ ਨੇ ਵੀਹ ਤੋਂ ਵੱਧ ਫਿਲਮਾਂ ਕੀਤੀਆਂ ਹੋਈਆਂ ਤੇ ਹਿੰਦੀ ਤੇ ਪੰਜਾਬੀ ਫਿਲਮਾਂ ਕੀਤੀਆਂ, ਨਾਲ ਇੱਕ ਰਾਈਟਰ ਨੇ, ਪ੍ਰੋਡਿਊਸਰ ਵੀ ਨੇ ਤੇ ਅ, ਅੱਜ ਪਹੁੰਚੇ ਹੋਏ ਆ ਪਿੰਡ ਮੁੱਠਿਆਂ ਵਾਲੇ ਦੇ ਵਿੱਚ, ਜਿਹੜਾ ਖਾਲਸਾ ਏਡ ਵੱਲੋਂ ਸੇਵਾਵਾਂ ਚੱਲ ਰਹੀਆਂ, ਵੱਖ ਵੱਖ ਸੰਸਥਾਵਾਂ ਜਿਹੜੀਆਂ ਅੱਜ ਤੁਸੀਂ ਦੇਖ ਸਕਦੇ ਹੋ, ਜਿਹੜਾ ਵੱਡਾ ਕਾਫਲਾ ਜਿਹੜਾ ਇੱਥੇ ਪਹੁੰਚਿਆ। ਖਾਲਸਾ ਏਡ ਵੱਲੋਂ ਜ਼ਮੀਨਾਂ ਤਿਆਰ ਕੀਤੀਆਂ ਜਾ ਰਹੀਆਂ, ਹੜ੍ਹ ਪ੍ਰਭਾਵਿਤ ਇਲਾਕੇ ਹੈਗੇ ਆ। ਸੋ ਹੋਰ ਵੀ ਆਪਾਂ ਤਸਵੀਰਾਂ ਵੇਖਾਂਗੇ ਤੇ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਅ, ਜਿਹੜਾ ਪਿੰਡ ਮੁੱਠਿਆਂ ਵਾਲੇ ਦੇ ਵਿੱਚ ਜਿਹੜੀਆਂ ਸੇਵਾਵਾਂ ਚੱਲ ਰਹੀਆਂ। ਸੋ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਖਾਲਸਾ ਏਡ ਜੀ ਪਿਛਲੇ ਜਦੋਂ ਦੇ ਹੜ੍ਹ ਆਏ ਉਦੋਂ ਦੀ ਸੇਵਾ ਕਰ ਰਹੀ ਹੈ ਜੀ। ਅੱਜ ਪਿੰਡ ਰਾਜੀ ਸਭਰਾ ਦੇ ਵਿੱਚ ਘਰਾਂ ਦਾ ਮੁੜ ਵਸੇਬਾ ਜਿਹੜਾ ਪ੍ਰੋਜੈਕਟ ਆ, ਘਰ ਬਣਾ ਕੇ ਦੇਣੇ ਖਾਲਸਾ ਏਡ ਨੇ ਜੀ, ਉੱਥੇ ਨ- ਪਲੇਟਾਂ ਲਾ ਕੇ ਆਏ ਆ ਜੀ। ਕ ਪਰਸੋਂ ਪਸ਼ੂ ਵੰਡੇ ਗਏ ਜੀ ਫਤਿਹਗੜ੍ਹ ਸਭਰਾ, ਰਾਜੀ ਸਭਰਾ, ਰਸੂਲਪੁਰ, ਦੂਲਾ ਸਿੰਘ ਵਾਲਾ ਜੀ। ਇੱਥੇ ਕੁਝ ਕਿਸਾਨਾਂ ਨੂੰ ਪਸ਼ੂ ਦਿੱਤੇ ਗਏ ਨੇ। ਤੇ ਹੁਣ ਇੱਥੇ ਇਸ ਟਾਈਮ ਆਪਾਂ ਕਮਲਵਾਲ ਤਿੰਨ ਸੌ ਚੌਵੀ ਉਰਫ ਮੁੱਠਿਆਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਖਲੋਤੇ ਆ ਜੀ। ਇੱਥੇ ਪੰਦਰਾਂ ਸੌ ਏਕੜ ਜ਼ਮੀਨ ਹੈ ਜਾਮਾ ਮੇਗਾ, ਬਾਲਾ ਮੇਗਾ ਤੇ ਕਮਲਵਾਲਾ ਤਿੰਨ ਸੌ ਚੌਵੀ ਦੀ ਜੀ। ਉਹ ਖਾਲਸਾ ਏਡ ਨੇ ਜ਼ਮੀਨਾਂ ਪੱਧਰੀਆਂ ਕਰਕੇ ਤੇ ਕਿਸਾਨਾਂ ਨੂੰ ਵਾਹ ਕੇ ਦੇਣੀਆਂ ਬਿਜਾਈ ਦੇ ਸਮੇਂ ਤੱਕ ਜੀ। ਤੇ ਹੋਰ ਜੀ ਆਪਣੇ ਦੁੱਗਾ ਜਿਵੇਂ ਗੱਟਾ ਮੁੰਡੀ ਕਾਸੂ ਵੀ ਪ੍ਰੋਜੈਕਟ ਚੱਲਣ ਦੇ ਨੇ ਖਾਲਸਾ ਏਡ ਦੇ, ਪੂਰੇ punjab 'ਚ ਪ੍ਰੋਜੈਕਟ ਚੱਲਣ ਦੇ ਨੇ ਜਿਸ ਜਿੱਥੇ ਹੜ੍ਹ ਦੀ ਮਾਰ ਪਈ ਹੈ ਜੀ।
punjab 'ਚ ਚੱਲ ਰਿਹਾ, ਬਲਕਿ ਪੂਰੇ ਇੰਡੀਆ 'ਚ ਵੀ ਚੱਲ ਰਿਹਾ। ਤ- ਕੇਰਲਾ, ਤਾਮਿਲਨਾਡੂ, ਉੱਧਰ ਵੀ ਸੰਗਤ ਕੰਮ ਕਰ ਰਹੀ ਆ। ਪਾਕਿਸਤਾਨ ਦੇ ਵਿੱਚ ਵੀ ਪੰਜ ਤੋਂ ਸੱਤ ਸੌ ਵਲੰਟੀਅਰ ਜਿਹੜਾ ਉਹ ਸੇਵਾ ਕਰ ਰਿਹਾ। ਖਾਲਸਾ ਏਡ ਹਰ ਜਗ੍ਹਾ ਆ, ਚਾਹੇ ਲੜਾਈ ਲੱਗੀ ਆ, ਚਾਹੇ ਕੋਈ ਆਫਤ ਆਈ ਆ, ਹਰ ਜਗ੍ਹਾ ਕੰਮ ਕਰ ਰਹੀ। ਕੁਲਜਿੰਦਰ ਭਾਜੀ ਸਾਡੇ ਕੋਲ ਆਏ ਨੇ, ਜਿਹੜੇ ਫਿਲਮ ਦੇ ਐਕਟਰ ਨੇ, ਉਹਨਾਂ ਨੇ ਵੀ ਅੱਜ ਸਾਡੇ ਨਾਲ ਸੇਵਾਵਾਂ ਨਿਭਾਈਆਂ। ਅਸੀਂ ਉਹਨਾਂ ਦੇ ਵੀ ਸ਼ੁਕਰਗੁਜ਼ਾਰ ਹਾਂ, ਆਪਣਾ ਟਾਈਮ ਕੱਢ ਕੇ ਸਾਡੇ ਕੋਲੇ ਆਏ ਨੇ। ਬਾਕੀ ਸਾਰੇ ਵਲੰਟੀਅਰ ਹਰ ਜਗ੍ਹਾ ਲੱਗੇ ਨੇ, ਗੁਰਦਾਸਪੁਰ, ਘੋਨੇਵਾਲਾ, ਗੁਰੂ ਚੱਕ, ਉੱਧਰ ਸਾਰੇ ਲੱਗੇ ਹੋਏ ਨੇ। ਸ- ਪ੍ਰੋਜੈਕਟ ਪੂਰੇ ਆਲ ਇੰਡੀਆ 'ਚ ਚੱਲਦੇ, ਪਰ ਇਸ ਵੇਲੇ punjab ਦੇ ਵਿੱਚ ਜਿਹੜੇ ਸਭ ਤੋਂ ਵੱਧ ਆ, ਕਿਉਂਕਿ ਸਭ ਤੋਂ ਵੱਧ ਮੁਸੀਬਤ ਇਸ ਵੇਲੇ punjab ਨੂੰ ਪਈ ਆ। ਔਰ ਹੜ੍ਹਾਂ ਵਾਲੇ ਇਲਾਕੇ ਦੇ ਵਿੱਚ ਚੌਵੀ ਘੰਟੇ ਸਾਡੇ ਜਿਹੜੇ ਸੇਵਾਦਾਰ ਉਹ ਸੇਵਾ ਕਰ ਰਹੇ ਆ। ਤੁਹਾਡਾ ਵੀ ਆਇਆਂ ਦਾ ਇੱਥੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਕਿਉਂ ਜਲਦੀ ਕਰਾ ਦੇ। ਠੀਕ ਆ, ਬਹੁਤ ਵਧੀਆ ਵਧੀਆ, ਚੜ੍ਹਦੀ ਕਲਾ। ਬਸ ਛਕ ਲਿਆ ਮੈਂ ਤਾਂ।
ਇਹ ਹੋਇਆ ਇਹ ਹੈ ਜੀ, ਸਾਡੇ ਹੈਗੇ ਆ ਤਿੰਨ ਪਿੰਡ।
ਅੱਛਾ ਜੀ।
ਮਤਲਬ ਆਬਾਦੀ ਇੱਕ ਪਿੰਡ ਚ ਆ ਤੇ ਰਕਬਾ ਤਿੰਨਾਂ ਪਿੰਡਾਂ ਦਾ।
ਓਕੇ।
ਇਹ ਪਿੰਡਾਂ ਦਾ ਰਕਬਾ ਜ਼ਿਆਦਾ ਕਰਕੇ ਤੇ ਕਿਸੇ ਸਿੰਘ ਨੇ ਅਸੀਂ ਬੜਿਆਂ ਦਾ ਨੂੰ ਰਿਕੁਐਸਟ ਕੀਤੀ, ਮੁੜ ਕੇ ਇਹਨਾਂ ਨੇ ਮੋਰਚਾ ਪੁੱਟਿਆ ਖਾਲਸਾ ਏਡ ਨੇ। ਇਹਨਾਂ ਨੇ ਆਖਿਆ ਵੀ ਅਸੀਂ ਇਹ ਕੰਮ ਕਰ ਸਕ ਕਰਾਂਗੇ।
ਹੂੰ
ਸਾਡੀ ਕਿਸੇ ਨੇ ਬਾਂਹ ਨਹੀਂ ਫੜੀ ਜੀ।
ਤੇ ਬਾਕੀ ਅਸੀਂ ਮਤਲਬ ਰਿਕੁਐਸਟ ਬਹੁਤ ਕੀਤੀ ਆ, ਚਲੋ ਸਾਡੇ ਦਾ ਬਸ ਇੰਨਾ ਹੀ ਅੱਗੋਂ ਕਰਨਾ ਤੇ ਵੇਖੋ ਜਿਹਨੂੰ ਜਿਹਨੂੰ ਕਿਸੇ ਭੈਣ ਭਰਾਣਿਆਂ ਨੇ ਉਹਦੀ ਮਰਜ਼ੀ ਆ ਨਾ।
ਹੂੰ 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 ਹੂੰ
ਉਹ ਤਾਂ ਫਿਰ ਇਹ ਸੰਸਥਾ ਵੱਡੀ ਆ ਤੇ ਇਹਨਾਂ ਨੇ ਆਖਿਆ ਵੀ ਚਲੋ ਕੋਈ ਗੱਲ ਨਹੀਂ, ਜਿਵੇਂ ਵੀ ਹੋਊਗਾ।
ਹੂੰ
ਤੇ ਨਹੀਂ ਤਾਂ ਅਸੀਂ ਤਾਂ ਵੈਸੇ ਝਾਕ ਅ, ਅ, ਛੱਡੀ ਬੈਠੇ ਹਾਂ।
ਹੂੰ।
ਚਲੋ ਬਹੁਤ ਵਧੀਆ।
ਆਏ ਮਤਲਬ ਸੰਪਰਕ ਅਸੀਂ ਚਲੋ ਇਹ ਆਉਂਦੇ ਰਹੇ ਸਿੰਘ, ਇਹਨਾਂ ਨੇ ਪਹਿਲੋਂ ਪਾਣੀ ਦੇ ਦੌਰਾਨ।
ਦੇਖੋ, ਅ, ਖਾਲਸਾ ਏਡ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਬੜਾ ਉੱਦਮ ਹੈ ਤੇ ਮੈਨੂੰ ਬੜੀ ਅ, ਇਸ ਗੱਲ ਦੀ ਤਸੱਲੀ ਹੈ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਕੰਮ ਚੱਲ ਰਿਹਾ। ਅਜੇ ਵੀ ਲੋਕਾਂ ਨੂੰ ਘਰਾਂ 'ਚ ਬੈਠਿਆਂ ਨੂੰ ਇਹ ਲੱਗ ਰਿਹਾ ਕਿ ਸ਼ਾਇਦ ਹੜ੍ਹ ਆਏ ਆ, ਹੜ੍ਹ ਆਪਣੀ ਮਾਰ ਕਰਕੇ ਚੱਲ ਗਏ ਨੇ, ਪਾਣੀ ਆਇਆ ਸੀ, ਪਾਣੀ ਨਿਕਲ ਗਿਆ ਤੇ ਗੱਲ ਮੁੱਕ ਗਈ। ਪਰ ਗੱਲ ਮੁੱਕੀ ਨਹੀਂ ਆ, ਗੱਲ ਅਜੇ ਸ਼ੁਰੂ ਹੋਈ ਆ। ਬਹੁਤ ਵੱਡੇ ਪ੍ਰੋਜੈਕਟ ਇੱਥੇ ਚੱਲ ਰਹੇ ਆ ਖਾਲਸਾ ਏਡ ਦੇ। ਇੱਥੇ ਵੀ ਅਸੀਂ ਦੇਖਿਆ ਜ਼ਮੀਨਾਂ 'ਚੋਂ ਰੇਤਾ ਕੱਢੀ ਜਾ ਰਹੀ ਆ, ਜਿਹੜੇ ਘਰ ਢਹਿ ਗਏ ਸੀ ਉਹ ਘਰ ਬਣਾਏ ਜਾ ਰਹੇ ਖਾਲਸਾ ਏਡ ਵੱਲੋਂ। ਸੋ ਕਾਫੀ ਤਸੱਲੀ ਬਖਸ਼ ਕੰਮ ਖਾਲਸਾ ਏਡ ਵੱਲੋਂ ਇੱਥੇ ਕੀਤਾ ਜਾ ਰਿਹਾ ਇਸ ਏਰੀਏ ਦੇ ਵਿੱਚ। ਇਹ ਮੇਰਾ ਇਲਾਕਾ ਹੈ, ਮੈਂ ਮਾਝੇ ਦਾ, ਤੇ ਜਦੋਂ ਪਾਣੀ ਆਏ ਸੀ ਉਦੋਂ ਮੈਂ ਖੈਰ ਅਮਰੀਕਾ 'ਚ ਸੀਗਾ, ਪਰ ਇੱਥੇ ਅੱਜ ਅਸੀਂ ਜਿਹੜੇ ਪਿੰਡਾਂ 'ਚ ਗਏ ਆ, ਇੱਥੇ ਸਰਾਏ ਆਪਣਾ ਸਰਾਏ ਆਰਜੀ ਆਰਜੀ ਸਬਰਾ ਰਾਜੀ ਸਬਰਾਂ ਦੇ ਵਿੱਚ ਅਸੀਂ ਆਪਣਾ ਜਿਹੜੇ ਘਰ ਬਣਾਏ ਜਾ ਰਹੇ ਖਾਲਸਾ ਏਡ ਵੱਲੋਂ ਉੱਥੇ ਦੇਖ ਕੇ ਆਏ ਆ, ਜਿਹੜੇ ਘਰ ਢੱਠੇ ਸੀਗੇ।
ਰਾਜੇਸ਼ਵਰਾ।
ਤੇ ਇਸ ਵੇਲੇ ਅਸੀਂ ਕਾਮਲਵਾਲਾ ਤਿੰਨ ਸੌ ਚੌਵੀ ਇੱਥੇ ਜਿਹੜਾ ਬੇਸ ਕੈਂਪ ਲੱਗਾ ਹੋਇਆ ਮੁੱਠਿਆਂ ਵਾਲਾ ਚ, ਕਾਮਲਵਾਲਾ ਤਿੰਨ ਸੌ ਚੌਵੀ ਚ, ਸੋ ਇੱਥੇ ਬੈਠੇ ਆ। ਇੱਥੇ ਕਾਫੀ ਵੱਡਾ ਪ੍ਰੋਜੈਕਟ ਚੱਲ ਰਿਹਾ, ਕੋਈ ਤਕਰੀਬਨ ਇਹ ਵੀਰ ਦੱਸ ਰਹੇ ਸੀ ਫਿਰ ਪੰਦਰਾਂ ਸੌ ਏਕੜ ਜਿਹੜਾ ਮੁੜ ਵਸੇਬਾ ਜਿਹੜਾ ਖਾਲਸਾ ਏਡ ਵੱਲੋਂ ਇੱਥੇ ਕੀਤਾ ਜਾ ਰਿਹਾ।
ਪੰਦਰਾਂ ਸੌ ਏਕੜ ਮੁੜ ਵਸੇਬਾ।
ਸੋ ਇਹਦੇ ਲਾਗੇ ਹੀ ਇੱਕ ਹੋਰ ਹੈਗਾ ਜਗ੍ਹਾ ਜਿੱਥੇ ਕਰੀਬ ਇਸ ਵੇਲੇ ਵੀਹ ਪੱਚੀ ਟਰੈਕਟਰ ਚੱਲ ਰਹੇ ਆਪਣੇ ਉੱਥੇ,
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਇਹ ਸਾਰੇ ਪ੍ਰੋਜੈਕਟ ਚੱਲ ਰਹੇ ਆ ਖਾਲਸਾ ਏਡ ਵੱਲੋਂ ਤੁਹਾਡੇ ਸਾਰਿਆਂ ਦੇ ਸਹਿਯੋਗ ਤੇ ਸਪੋਰਟ ਦੇ ਕਰਕੇ। ਸੋ ਬੇਨਤੀ ਇਹੀ ਆ ਸਾਰਿਆਂ ਨੂੰ ਕਿ ਅਜੇ ਕੰਮ ਜਾਰੀ ਆ, ਕੰਮ ਚਾਲੂ ਆ, ਤੇ ਤੁਹਾਡੀ ਸਪੋਰਟ, ਤੁਹਾਡਾ ਸਹਿਯੋਗ ਜਿਸ ਵੀ ਰੂਪ ਦੇ ਵਿੱਚ ਤੁਸੀਂ ਕਰਨਾ ਚਾਹੁੰਦੇ ਹੋ ਕਰੋ। ਤੇ ਨਾਲ ਦੀ ਨਾਲ ਉਹ ਵੀਰਾਂ ਨੂੰ ਵੀ ਮੇਰੀ ਬੇਨਤੀ ਆ ਕਿ ਜਿਹੜੇ ਮਤਲਬ ਇਸ ਜਿਹੜਾ ਜਿਨ੍ਹਾਂ ਦੇ ਉੱਤੇ ਹੜ੍ਹ ਦੀ ਮਾਰ ਪਈ ਆ, ਉਹ ਵੀ ਬਿਲਕੁਲ ਜੈਨੂਅਨ ਤਰੀਕੇ ਦੇ ਨਾਲ ਜਿਹਦੀ ਕੋਈ ਜਾਇਜ਼ ਸਮੱਸਿਆ ਉਹੀ ਆਓ, ਕਿਉਂਕਿ ਬਹੁਤ ਸਾਰੇ ਲੋਕ ਇੱਦਾਂ ਦੇ ਵੀ ਵਿੱਚ ਰਲ ਮਿਲ ਗਏ ਕਿ ਜਿਨ੍ਹਾਂ ਨੇ ਸੋਚਿਆ ਵੀ ਚਲੋ ਲਾਹਾ ਹੀ ਲੈ ਲਈਏ। ਸੋ ਉਹ ਮੈਨੂੰ ਬੇਨਤੀ ਆ ਕਿ ਗੁਰੂ ਨਾਨਕ ਸਾਹਿਬ ਨੇ ਆਪਾਂ ਨੂੰ ਸੰਤੋਖ ਬਖਸ਼ਿਆ, ਸੰਤੋਖ ਰੱਖੋ, ਸਬਰ ਰੱਖੋ, ਤੇ ਹਰ ਇੱਕ ਦੇ ਕੋਲ ਖਾਲਸਾ ਏਡ ਜਿਹੜੀ ਆ ਉਹ ਆਪਣੇ ਆਪਣੇ ਤਰੀਕੇ ਦੇ ਨਾਲ ਪਹੁੰਚ ਕਰ ਰਹੀ ਆ। ਬਹੁਤ ਸਾਰੇ ਪਰਿਵਾਰ ਇੱਦਾਂ ਦੇ ਵੀ ਮਿਲੇ ਜਿਨ੍ਹਾਂ ਨੇ ਬੇਨਤੀ ਕੀਤੀ ਕਿ ਸਾਡਾ ਅਜੇ ਅਜੇ ਹੋਰ ਘਰ ਢੱਠਿਆ, ਸਾਡੇ ਵੀ ਵਸੇਬਾ ਦੀ ਲੋੜ ਹੈ। ਸੋ ਖਾਲਸਾ ਏਡ ਨੇ ਆਪਣੀ ਇੱਕ ਸਿਸਟਮ ਬਣਾਇਆ ਹੋਇਆ ਕਿ ਜਿਹੜੇ ਵੀ ਇਹ ਲਿਸਟ ਸੰਦੀਪ ਵੀਰ ਤੇ ਘੁੰਮਣ ਵੀਰ ਤੇ ਬਾਕੀ ਸਾਰੇ ਸੱਜਣੇ ਬਣਾਉਂਦੇ ਨੇ, ਸੋ ਉਹ ਲਿਸਟਾਂ ਜਿਹੜੀਆਂ ਨੇ ਅੱਗੇ ਖਾਲਸਾ ਏਡ ਦੇ ਬੋਰਡ ਵਿੱਚ ਜਾਂਦੀਆਂ ਨੇ। ਸੋ ਬੋਰਡ ਜਿੱਦਾਂ ਜਿੱਦਾਂ ਜਿਹੜੇ ਜਿਹੜੇ ਪਰਿਵਾਰ ਨੂੰ ਸਭ ਤੋਂ ਪਹਿਲ ਦੇ ਆਧਾਰ 'ਤੇ ਲੋੜ ਹੁੰਦੀ ਹੈ, ਜਿਵੇਂ ਕਿਸੇ ਘਰ ਦੇ ਵਿੱਚ ਸਿਰਫ ਜਨਾਨੀਆਂ ਹੀ ਨੇ, ਅੱਜ ਅਸੀਂ ਜਾ ਕੇ ਆਏ ਹਾਂ, ਇੱਕ ਘਰ 'ਚ ਸਿਰਫ ਜਨਾਨੀਆਂ ਤੇ ਤਿੰਨ ਬੱਚੇ ਸੀ, ਸੋ ਉਸ ਘਰ ਨੂੰ ਪਹਿਲ ਦੇ ਆਧਾਰ 'ਤੇ ਬਣਾਇਆ ਜਾ ਰਿਹਾ। ਸੋ ਜਿਹੜਾ ਆਪਾਂ ਪਹਿਲਾਂ ਘਰ 'ਚ ਗਏ ਸੀਗੇ ਉੱਥੇ ਵੀ ਤਿੰਨ ਜੀ ਸੀਗੇ, ਉਹ ਕੌਣ ਕੌਣ ਸੀਗੇ?
ਹਾਂਜੀ ਜੀ। ਨਹੀਂ, ਉਹ ਜਿੱਥੇ ਚੌਪੜੀ ਵਾਲਾ ਜੀ।
ਉੱਥੇ ਜੀ ਹਾਂਜੀ, ਮਾਂ ਪੁੱਤ ਤੇ ਪੋਤਰਾ ਪੋਤਰੀ, ਉਹਨਾਂ ਦੇ ਗੁਰਦਿਆਲ ਦੇ ਬ੍ਰਦਰ ਦੀ ਡੈਥ ਹੋਈ ਨਾ ਜੀ, ਉਹ ਮਾਂ ਪੁੱਤ ਸੀ ਦੋਵੇਂ ਤੇ ਨਾਲ
ਹਾਂਜੀ ਹਾਂਜੀ।
ਹੂੰ
ਉਹ ਗੁਰਦਿਆਲ ਦਾ ਭਤੀਜਾ ਭਤੀਜੀ ਸੀ, ਚਾਰ ਜੀ ਸੀ।
ਹੂੰ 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 ਜਿਹੜੀ ਮਾਤਾ ਵੱਲ ਗਏ ਸੀ ਆਪਾਂ।
ਉਧਰ ਪੰਜ ਜੀ ਜੀ, ਉਹ ਨੌ ਸੱਸ ਤੇ ਦੋ ਪੋਤਰੀਆਂ ਤੇ ਇੱਕ ਪੋਤਰਾ।
ਹੂੰ ਨਹੀਂ, ਜਿਹੜੀ ਉਸ ਤੋਂ ਵੀ ਪਹਿਲਾਂ ਇੱਕ ਮਾਤਾ ਦੇ ਗਏ ਸੀ ਆਪਾਂ, ਜਿਹੜੀ ਮਾਤਾ ਤੇ ਉਹਦਾ ਇੱਕ ਮੁੰਡਾ ਸੀ ਉੱਥੇ ਘਰੇ ਤੇ ਇੱਕ ਕੁੜੀ ਸੀਗੀ।
ਹਾਂਜੀ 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 ਹਾਂਜੀ, ਇੱਕ ਪੋਤਰਾ ਵੀ ਹੈਗਾ ਜੀ, ਚਾਰ ਜੀ ਹੈ ਘਰੇ ਬਸ ਜੀ।
ਅੱਛਾ, ਚਾਰ ਜੀ ਦੇ ਘਰੇ, ਅੱਠਵੀਂ ਕਲਾਸ ਕੁੜੀ ਪੜ੍ਹਦੀ ਉਹਨਾਂ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਚਾਰ ਜੀ ਹੈ ਜੀ।
ਹੂੰ, ਠੀਕ ਹੈ।